ਏਅਰ ਫਰਾਇਰ ਸਾਢੇ ਚਾਰ ਲੀਟਰ ਦਾ ਵਿਦ ਇੱਕ ਈਅਰ ਵਾਰੰਟੀ ਦੇ ਨਾਲ। ਬ੍ਰਾਂਡ ਤੁਸੀਂ ਦੇਖ ਸਕਦੇ ਹੋ, ਹਾਊਸ ਹੋਲਡ ਫੈਬ ਦਾ ਬ੍ਰਾਂਡ ਆ ਜਾਏਗਾ, ਮੋਸਟ ਫੇਮਸ ਬ੍ਰਾਂਡ ਹੈ ਜੀ। ਸਾਢੇ ਚਾਰ ਲੀਟਰ ਦਾ ਤੁਹਾਨੂੰ ਏਅਰ ਫਰਾਇਰ ਦੇ ਦਾਂਗੇ ਸਿਰਫ ਤੇ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ। ਸ਼ਰਤ ਇੱਕ ਹੈ, ਵੀਡੀਓ ਸ਼ੇਅਰ ਕਰਕੇ ਆਣਾ ਪੈਣਾ। ਇਹੀ ਧਮਾਕਾ ਇੱਥੇ ਨਹੀਂ ਮੁੱਕਣਾ। ਉਸ ਤੋਂ ਬਾਅਦ ਆ ਗਿਆ ਜੀ ਮੋਸਟ ਫੇਮਸ ਬ੍ਰਾਂਡ ਪੋਲੀਗਾਰਡ ਦਾ ਗੀਜ਼ਰ। ਪੱਚੀ ਲੀਟਰ ਦਾ ਗੀਜ਼ਰ ਹੋਏਗਾ ਜੀ, ਸਟੇਨਲੈਸ ਸਟੀਲ ਦਾ ਟੈਂਕ ਹੋਏਗਾ, ਆਈਐਸਆਈ ਮਾਰਕਾ, ਦੋ ਸਾਲ ਦੀ ਗਾਰੰਟੀ ਟੈਂਕ ਦੀ, ਇੱਕ ਸਾਲ ਦੀ ਐਲੀਮੈਂਟ ਦੀ। ਬਾਜ਼ਾਰ 'ਚ ਜਿੱਥੇ ਮਰਜ਼ੀ ਪਤਾ ਕਰ ਲਓ, ਪਚਵੰਜਾ ਸੌ ਪੰਜ ਹਜ਼ਾਰ ਤੋਂ ਥੱਲੇ ਨਹੀਂ ਮਿਲਦਾ। ਸਾਡੇ ਕੋਲੋਂ ਮਿਲੇਗਾ ਸਿਰਫ ਤੇ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ B P L ਦਾ ਚੌਪਰ ਵਿਦ, ਅੱਜ ਕੀ ਕਹਿੰਦੇ ਆਪਾਂ ਇਹਨੂੰ, ਜਿਹੜਾ ਪਿਆਜ਼ ਵਗੈਰਾ ਕੱਟਦਾ ਜੀ, ਉਹ ਵੀ ਚੌਪਰ ਹੀ ਕਹਿੰਦੇ ਵੈਸੇ ਤਾਂ, ਨਾਲ ਬਲੈਂਡਰ ਆ ਗਿਆ, ਇਹ ਦੇ ਦਾਂਗੇ ਸਤਾਰਾਂ ਸੌ ਚ। ਗਲੈਨ ਦਾ ਜੂਸਰ ਮਿਕਸਰ ਗ੍ਰਾਈਂਡਰ ਪੈਂਤੀ ਸੌ ਰੁਪਏ ਵਾਲਾ ਸਿਰਫ ਤੇ ਸਿਰਫ ਅਠਾਈ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਗੱਲ ਕਰੀਏ ਜੀ ਚਿਮਨੀਆਂ ਦੀ, ਹੈਂਡ ਸੈਂਸਰ ਵਾਲੀ ਚਿਮਨੀ ਆ, ਤੁਸੀਂ ਦੇਖੋ ਆਟੋਮੈਟਿਕਲੀ ਇੱਕ, ਦੋ, ਤਿੰਨ, ਉਸ ਤੋਂ ਬਾਅਦ ਜੇ ਬੰਦ ਕਰਨੀ ਹੈ ਉਹ ਵੀ ਹੈਂਡ ਸੈਂਸਰ ਦੇ ਨਾਲ ਆਟੋਮੈਟਿਕਲੀ ਆਫ ਹੋ ਜਾਏਗੀ। ਕਰੋਮਪਟਨ ਦੀ ਲੈ ਲਓ ਚਾਹੇ ਲਿਵ ਪਿਓਰ ਦੀ ਲੈ ਲਓ, ਬਾਜ਼ਾਰ 'ਚ ਰੇਟ ਹੈਗਾ ਪੰਦਰਾਂ ਹਜ਼ਾਰ ਰੁਪਏ ਤਿੰਨ ਫੁੱਟੀ ਦਾ, ਸਾਡੇ ਕੋਲੋਂ ਲਿਵ ਪਿਓਰ ਦੀ ਮਿਲੇਗੀ ਨੌਂ ਹਜ਼ਾਰ ਰੁਪਏ ਦੀ, ਕਰੋਮਪਟਨ ਦੀ ਤਿੰਨ ਫੁੱਟੀ ਮਿਲੇਗੀ ਸਿਰਫ ਤੇ ਸਿਰਫ ਪਚਾਨਵੇਂ ਸੌ ਰੁਪਏ ਦੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਚੀਜ਼ਾਂ ਮਿਲ ਜਾਣਗੀਆਂ। ਆਣਾ ਕਿੱਥੇ ਪੈਣਾ? Batra enterprises, Amazon store, Jalandhar. Mobile number ਨੌਂ ਨੌਂ ਅੱਠ ਅੱਠ ਚਾਰ ਚਾਰ ਤਿੰਨ ਤਿੰਨ ਦੋ ਇੱਕ, ਨੜਿੰਨਵੇਂ ਅਠਾਸੀ ਚੁਤਾਲੀ ਤੇਤੀ ਇੱਕੀ।